ਚੰਡੀਗੜ੍ਹ ਰੋਡ ਸਥਿਤ ਦੁਆਬਾ ਵੁੱਡ ਵਰਕਸ ਵਾਲੇ ਬਲਵੀਰ ਸਿੰਘ ਤੇ ਗੁਰਦੀਪ ਸਿੰਘ ਭਰਾਵਾਂ ਨੇ ਲਗਾਈ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਛੋਲਿਆਂ ਦਾ ਪ੍ਰਸ਼ਾਦ ਵਰਤਾਇਆ। ਪਰਿਵਾਰ ਵਲੋਂ ਨਿਰਵਿਘਨ 27 ਸਾਲ ਤੋਂ ਲਗਾਈ ਜਾ ਰਹੀ ਛਬੀਲ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਸਮਰਪਿਤ ਲਗਾਈ ਛਬੀਲ। ਪਰਿਵਾਰ ਤੇ ਮੁਹੱਲੇ ਦੀ ਸੰਗਤ ਵੱਲੋਂ ਰਲ ਮਿਲ ਕੇ ਕੁਲਚੇ ਛੋਲੇ ਦਾ ਲੰਗਰ ਅਟੁੱਟ ਵਰਤਾਇਆ ਗਿਆ। ਸਮਾਜ ਸੇਵੀ ਸੰਸਥਾਵਾਂ ਨੇ ਭਰੀ ਹਾਜ਼ਰੀ। ਸੰਗਤਾਂ ਨੇ ਜਲ ਵਰਤਾਉਣ ਤੇ ਭਾਂਡੇ ਮਾਂਜਣ ਦੀ ਕੀਤੀ ਅਥਾਹ ਸੇਵਾ। ਭਾਵਨਾਵਾਂ ਦਾ ਉਮੜਿਆ ਇਕੱਠ। ਪਰਿਵਾਰ ਵੱਲੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ News Reader Punjab ਤੇ ਪੱਤਰਕਾਰ ਹਰਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਵਿਸ਼ੇਸ਼ ਰਿਪੋਰਟ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੰਡੀਗੜ੍ਹ ਰੋਡ ਸ਼ਿਵਾਲਿਕ ਸਕੂਲ ਦੇ ਕੋਲ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਪੁਰਬ ਨੂੰ ਸਮਰਪਿਤ ਛਬੀਲ, ਠੰਡੇ ਮਿੱਠੇ ਜਲ ਦੀ ਛਬੀਲ ਤੇ ਭੁੰਗੜੀਆਂ ਦਾ ਪ੍ਰਸ਼ਾਦ ਵਰਤਾਇਆ ਗਿਆ। ਸੋ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਬੜਾ ਧੰਨਵਾਦ ਆ ਸਾਰਿਆਂ ਦਾ ਹੀ। ਇੱਥੇ ਜਿਨ੍ਹਾਂ ਨੇ ਸੇਵਾ ਕਰਵਾਈ ਆ, ਜਿਨ੍ਹਾਂ ਨੇ ਸੇਵਾ ਕੀਤੀ ਆ, ਤਨੋਂ ਮਨੋਂ ਧਨੋਂ ਸਾਰਿਆਂ ਦਾ ਧੰਨਵਾਦ ਵਾ। ਵਾਹਿਗੁਰੂ ਜੀ ਸਾਰਿਆਂ ਨੂੰ ਕਿਰਪਾ ਕਰਨ, ਸਾਰਿਆਂ ਦੀ ਮਿਹਰ ਭਰਿਆ ਹੱਥ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਕਿ ਦੇਸ਼ ਕੌਮ ਦੀ ਖਾਤਰ ਬਹੁਤ ਵੱਡਾ ਬਲੀਦਾਨ, ਜੋ ਕਿ ਇਤਿਹਾਸ ਦੇ ਵਿੱਚ ਸਭ ਤੋਂ ਪਹਿਲੀ ਕੁਰਬਾਨੀ ਜੋ ਸਿੱਖ ਕੌਮ ਚੋਂ ਦਿੱਤੀ ਗਈ ਹੈ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ, ਉਸ ਤੋਂ ਬਾਅਦ ਵਿੱਚ ਬੇਅੰਤ ਸ਼ਹੀਦੀਆਂ ਜੋ ਸਿੱਖ ਕੌਮ ਨੇ ਪ੍ਰਾਪਤ ਕੀਤੀਆਂ, ਪਰ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਇਸ ਲਈ ਕਿਹਾ ਜਾਂਦਾ ਹੈ ਕਿ ਉਹਨਾਂ ਤੋਂ ਇਹ ਸ਼ਹਾਦਤਾਂ ਦਾ ਦੌਰ ਆਰੰਭ ਹੋਇਆ। ਔਰ ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਕਿਉਂਕਿ ਅਸੀਂ ਆਮ ਤੌਰ ਤੇ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ ਕਿ ਪਹਿਲਾਂ ਹਰ ਕੰਮ ਸ਼ਾਂਤੀ ਨਾਲ ਹੋਣਾ ਚਾਹੀਦਾ ਹੈ, ਅਮਨ ਨਾਲ ਹੋਣਾ ਚਾਹੀਦਾ ਹੈ। ਤੇ ਜਦੋਂ ਅਮਨ ਔਰ ਸ਼ਾਂਤੀ ਸਿਰ ਤੋਂ ਪਾਣੀ ਲੰਘ ਜਾਂਦਾ ਹੈ ਤਾਂ ਫਿਰ ਤਲਵਾਰ ਵੀ ਚੱਕਣੀ ਪੈਂਦੀ ਹੈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਜੋ ਸ਼ਹਾਦਤ ਹੈ ਉਹ ਅਮਨ ਔਰ ਸ਼ਾਂਤੀ ਦੇ ਨਾਲ, ਆਪਣੀ ਸਵੈ ਇੱਛਾ ਦੇ ਨਾਲ ਜਾ ਕੇ ਦਿੱਤੀ। ਉਹਨਾਂ ਨੂੰ ਬੜੇ ਤਸੀਹੇ ਦਿੱਤੇ ਗਏ, ਆਪਾਂ ਇਤਿਹਾਸ ਪੜ੍ਹਦੇ ਹਾਂ, ਉਹਨੂੰ ਰਿਪੀਟ ਕਰਨ ਦੀ ਜ਼ਰੂਰਤ ਨਹੀਂ ਹੈ। ਪਰ ਉਹਨਾਂ ਨੇ ਸੱਚ ਔਰ ਧਰਮ ਦੀ ਖਾਤਰ ਹਰ ਚੀਜ਼ ਨੂੰ ਸਹਿਆ ਔਰ ਸਹਿਣ ਦੇ ਨਾਲ ਨਾਲ ਬਹੁਤ ਵੱਡੀ ਕੁਰਬਾਨੀ ਜੋ ਉਹਨਾਂ ਨੇ ਦਿੱਤੀ। ਉਹਨਾਂ ਦੀ ਕੁਰਬਾਨੀ ਨੂੰ ਸਮਰਪਿਤ ਜੋ ਹੈ ਪਿਛਲੇ ਤਕਰੀਬਨ 400 ਸਾਲ ਤੋਂ ਵੀ ਵੱਧ ਸਮੇਂ ਤੋਂ ਉਹਨਾਂ ਦੀ ਜੋ ਸ਼ਹਾਦਤ ਪੁਰਬ ਹੈ, ਉਹ ਸੰਗਤਾਂ ਰਲ ਮਿਲ ਕੇ ਮਨਾਉਂਦੀਆਂ ਨੇ ਔਰ ਜੋ ਛਬੀਲਾਂ ਹਨ, ਇਹ ਵਿਸ਼ੇਸ਼ ਤੌਰ ਤੇ ਉਹਨਾਂ ਦੀ ਸ਼ਹੀਦੀ ਪੁਰਬ ਨੂੰ ਸਮਰਪਿਤ ਲਗਾਈਆਂ ਜਾਂਦੀਆਂ ਨੇ। ਮੈਨੂੰ ਖੁਸ਼ੀ ਹੈ ਕਿ ਨਵਾਂ ਸ਼ਹਿਰ ਦੇ ਵਿੱਚ, ਇਸ ਇਲਾਕੇ ਦੇ ਵਿੱਚ ਬਹੁਤ ਛਬੀਲਾਂ ਦੇ ਦੌਰ ਚੱਲਦੇ ਨੇ। ਹਰ ਪਿੰਡ ਵਿੱਚ, ਹਰ ਇਲਾਕੇ ਵਿੱਚ, ਹਰ ਮੁਹੱਲੇ ਵਿੱਚ, ਹਰ ਸੜਕ ਦੇ ਉੱਤੇ ਤਕਰੀਬਨ ਛਬੀਲਾਂ ਲਾਈਆਂ ਜਾਂਦੀਆਂ। ਔਰ ਇਸ ਤੋਂ ਵੀ ਵੱਧ ਖੁਸ਼ੀ ਦੀ ਗੱਲ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸਰਦਾਰ ਜਗਤ ਸਿੰਘ ਜੀ, ਉਹਨਾਂ ਦਾ ਪਰਿਵਾਰ, ਸਰਦਾਰ ਬਲਬੀਰ ਸਿੰਘ ਜੀ, ਸਰਦਾਰ ਗੁਰਦੀਪ ਸਿੰਘ ਜੀ, ਜਿਹੜੇ ਕਿ ਪਿਛਲੇ ਲਗਾਤਾਰ 27 ਸਾਲ ਤੋਂ ਇਹ ਸੇਵਾ ਜੋ ਚੰਡੀਗੜ੍ਹ ਰੋਡ ਤੇ ਕਰ ਰਹੇ ਹੈ। ਔਰ ਇਤਨੀ ਮਹਾਰਾਜ ਦੀ ਕਿਰਪਾ ਹੈ, ਜਿੱਥੇ ਸਿੱਖ ਕੌਮ ਦੇ ਹਰ ਕਾਰਜਾਂ ਦੇ ਵਿੱਚ, ਕੋਈ ਵੀ ਧਾਰਮਿਕ ਔਰ ਸਮਾਜ ਸੇਵਾ ਦਾ ਕਾਰਜ ਹੋਵੇ, ਇਹ ਦੋਨੋਂ ਭਰਾ ਹੀ ਨਹੀਂ, ਪੂਰਾ ਪਰਿਵਾਰ, ਇਹਨਾਂ ਦੇ ਬੱਚੇ ਜੋ ਕਿ ਸੇਵਾ 'ਚ ਯੋਗਦਾਨ ਪਾਉਂਦੇ ਨੇ, ਹਿੱਸਾ ਪਾਉਂਦੇ ਨੇ, ਚਾਹੇ ਉਹ ਦੇਸ਼ ਬੈਠੇ ਨੇ, ਚਾਹੇ ਉਹ ਵਿਦੇਸ਼ ਬੈਠੇ ਨੇ। ਇਕੱਲਾ ਛਬੀਲ ਦੇ ਵਿੱਚ ਹੀ ਨਹੀਂ, ਹੋਰ ਵੀ ਜਿਤਨੇ ਸਮਾਜ ਸੇਵਾ ਦੇ ਕਾਰਜ ਹੁੰਦੇ ਨੇ, ਇਸ ਪਰਿਵਾਰ ਵੱਲੋਂ ਵੱਧ ਚੜ੍ਹ ਕੇ ਕੀਤੇ ਜਾਂਦੇ ਨੇ, ਕਿਉਂਕਿ ਇਹਨਾਂ ਨੂੰ ਇੱਕ ਪਰਿਵਾਰ ਨੂੰ ਬਹੁਤ ਵਧੀਆ ਸੰਸਕਾਰ ਮਿਲੇ ਨੇ। ਇਹਨਾਂ ਦੇ ਪਿਤਾ ਜੀ ਜੋ ਕਿ ਮੈਂ ਸਮਝਦਾ ਕਿ ਜਦੋਂ ਵੀ ਉਹਨਾਂ ਨੂੰ ਦੇਖਿਆ ਜਾਂਦਾ ਸੀ, ਉਸ ਪਾਠ ਹੀ ਸਾਰਾ ਦਿਨ ਸੁਖਮਨੀ ਸਾਹਿਬ ਦਾ ਕਰਦੇ ਸਨ ਤੇ ਆਪਣੀ ਅਖੀਰਲੀ ਉਮਰ ਜੋ ਹੈ ਉਹਨਾਂ ਨੇ, ਬਲਕਿ ਸਾਰੀ ਹੀ ਉਮਰ ਉਹਨਾਂ ਨੇ ਕੌਮ ਦੇ ਲੇਖੇ ਲਾਈ ਔਰ ਗੁਰਮਤਿ ਨੂੰ ਸਮਰਪਿਤ ਕੀਤੀ। ਸੋ ਅੱਜ ਤਕਰੀਬਨ ਮੇਰੇ ਖਿਆਲ 27ਵਾਂ ਜੋ 28ਵੀਂ ਛਬੀਲ ਹੈ, ਉਸ ਪਰਿਵਾਰ ਵੱਲੋਂ ਲਾਈ ਜਾ ਰਹੀ ਹੈ। ਔਰ ਸੇਵਾ ਦੇ ਹਿਸਾਬ ਨਾਲ ਦੇਖਿਆ ਜਾਏ ਤਾਂ ਮੈਂ ਸਮਝਦਾ ਜਿਤਨੇ ਸੇਵਾਦਾਰ ਇਸ ਛਬੀਲ 'ਚ ਆਉਂਦੇ ਨੇ, ਸ਼ਹਿਰ ਸ਼ਹਿਰ 'ਚ ਬਹੁਤ ਛਬੀਲਾਂ ਲੱਗਦੀਆਂ ਹੋਣਗੀਆਂ, ਪਿੰਡਾਂ 'ਚ ਲੱਗਦੀਆਂ ਨੇ, ਬਹੁਤ ਸੇਵਾਦਾਰ ਹੁੰਦੇ ਨੇ, ਪਰ ਇਹਨਾਂ ਦਾ ਇੱਕ ਪਿਆਰ ਜੋ ਹੈ ਆਪਣੇ ਸੱਜਣਾਂ ਨਾਲ, ਆਪਣੇ ਮਿੱਤਰ ਪਿਆਰਿਆਂ ਨਾਲ, ਉਹ ਸਾਰਿਆਂ ਨੂੰ ਖਿੱਚ ਕੇ ਲੈ ਆਉਂਦਾ ਔਰ ਬਹੁਤ ਵੱਡੀ ਜੋ ਸੇਵਾ ਇਸ ਛਬੀਲ 'ਚ ਹੁੰਦੀ ਹੈ। ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂਗਾ ਕਿ ਗੁਰੂ ਸਾਹਿਬ ਕਿਰਪਾ ਕਰਨ, ਇਸ ਪਰਿਵਾਰ ਨੂੰ ਜੋ ਇਹ ਸੇਵਾ ਔਰ ਸਿਮਰਨ ਦੀ ਗੁੜ੍ਹਤੀ ਮਿਲੀ ਹੈ, ਸੰਸਕਾਰ ਮਿਲੇ ਹਨ, ਇਸੇ ਤਰ੍ਹਾਂ ਹੀ ਕੇਸਾਂ ਸੁਆਸਾਂ ਤੱਕ ਨਿਭ ਜਾਣ ਔਰ ਬੱਚਿਆਂ ਤੇ ਮਹਾਰਾਜ ਕਿਰਪਾ ਕਰੇ, ਹਰ ਕਾਰਜ ਦੇ ਵਿੱਚ ਸਹਾਈ ਹੋਵੇ।
ਦੋਨਾਂ ਮਹੱਲਿਆਂ ਦੇ
ਔਰ ਅੱਜ ਦੇ ਦਿਨ ਤੇ ਮੈਂ ਇਹਨਾਂ ਨੂੰ ਵੈਸੇ ਤੇ ਇੱਕ ਵਧਾਈ ਦੇਣ ਵਾਲੀ ਗੱਲ ਨਹੀਂ ਹੈ, ਪਰ ਇਹ ਵਧਾਈ ਦੇਣ ਵਾਲੀ ਗੱਲ ਜ਼ਰੂਰ ਹੈ ਕਿ ਇਹਨਾਂ ਨੇ ਜੋ ਸੇਵਾ ਔਰ ਸਿਮਰਨ ਦਾ ਲੜ ਫੜਿਆ ਹੈ, ਜੋ ਛਬੀਲ ਲਗਾਤਾਰ ਲਾ ਰਹੇ ਨੇ, ਤੋ ਇਹ ਵਾਕਿਆ ਹੀ ਪ੍ਰਸ਼ੰਸਾ ਦੇ ਪਾਤਰ ਨੇ। ਵਾਹਿਗੁਰੂ ਕਿਰਪਾ ਕਰੇ ਔਰ ਅਰਦਾਸ ਕਰਾਂਗਾ ਗੁਰੂ ਮਹਾਰਾਜ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।